ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਹ ਦੇਖੋ, ਆਹ ਵੀਰ ਜੀ ਦੀ ਗੁੜ ਆ ਇਹ, ਸਰਦਾਰ ਜੀ ਗੁੜ, ਠੀਕ ਹੈ ਜੀ। ਆਹ ਇਹਨਾਂ ਦਾ ਮੋਬਾਈਲ ਨੰਬਰ ਆ। ਹਾਂ, ਬਹੁਤ ਵਧੀਆ ਗੁੜ ਇਹ ਬਣਾਉਨੇ ਆ। ਇਹ ਹੈਗਾ ਜੀ ਐਡਰੈਸ ਪਿੰਡ ਬਾਰਨ, ਸਰਹੰਦ ਰੋਡ, ਪਟਿਆਲਾ, ਠੀਕ ਹੈ ਜੀ। ਆਹ ਦੇਖ ਲਓ ਜੀ, ਆਹ ਪਟਿਆਲੇ ਤੋਂ ਆਪਾਂ ਆਏ ਆ ਇੱਧਰੋਂ ਆਹ, ਤੇ ਆਹ ਜਾਂਦਾ ਸਰਹੰਦ ਨੂੰ, ਠੀਕ ਹੈ ਜੀ, ਆਹ ਰੋਡ। ਹਾਂਜੀ, ਤੇ ਅਸੀਂ ਵੀ ਲਿਆ, ਨੱਬੇ ਰੁਪਏ ਕਿਲੋ ਗੁੜ ਹੈ। ਤੇ ਇਹਨਾਂ ਕੋਲ ਬਹੁਤ ਸਾਰੀ ਚੀਜ਼ਾਂ ਦੀ ਵੈਰਾਈਟੀ ਹੈ, ਮੈਂ ਤੁਹਾਨੂੰ ਦਿਖਾ ਦਿੰਦਾ। ਜਿੱਦਾਂ ਹੁਣ ਆਹ ਦੇਖੋ, ਇਹਨਾਂ ਕੋਲ ਤੇਲ ਵੀ ਹੈ, ਇਹਨਾਂ ਹਲਦੀ ਵੀ ਹੈ, ਠੀਕ ਹੈ ਜੀ। ਹਾਂ, ਔਰ ਗੁੜ ਦੀ ਕੁਆਲਿਟੀ ਤੁਸੀਂ ਚੈੱਕ ਕਰੋ, ਆਹ ਦੇਖੋ ਜੀ, ਠੀਕ ਹੈ ਜੀ। ਹੁਣ ਤਾਂ ਖਤਮ ਹੋ ਗਿਆ, ਸ਼ਾਮ ਦਾ ਟਾਈਮ ਆ। ਬਾਕੀ ਇੱਧਰ ਇਹਨਾਂ ਕੋਲ ਆਹ ਦੇਖੋ ਜੀ, ਆਹ ਦੇਖਿਓ ਜੀ। ਹਾਂ ਛੋਟੇ, ਆਹ ਕਿਆ ਰੇਟ ਆ?
ਦੋ ਸੌ।
ਹਾਂ, ਇਹ ਦੋ ਸੌ ਰੁਪਏ ਆ। ਉਧਰ ਉਹ ਹਲਦੀ ਵਾਲੀ ਹੈ, ਨਾਲ ਗਾਜਰ ਵਾਲੀ ਹੈ, ਠੀਕ ਹੈ ਜੀ। ਹਾਂ, ਅਸੀਂ ਤਾਂ ਹਰ ਸਾਲ ਇਹਨਾਂ ਕੋਲੋਂ, ਵੀਰ ਜੀ ਕੋਲੋਂ ਹੀ ਲੈਂਦੇ ਆ। ਹਾਂ, ਮੈਂ ਤੁਹਾਨੂੰ ਦੱਸਦਾ, ਮੈਂ ਕਿਹਾ ਵੀ ਖੁੱਲ ਗਈ ਆ ਦੁਕਾਨ, ਠੀਕ ਹੈ ਨਾ। ਹਾਂ, ਇੱਧਰ ਇਹ ਤਿਆਰ ਕਰਦੇ ਆ ਇਹ, ਆ ਤੁਸੀਂ ਦੇਖ ਲਓ ਇੱਥੇ ਨਾਲ ਦੀ ਨਾਲੇ। ਤੇ ਬਹੁਤ ਹੀ ਵਧੀਆ ਕੰਮ ਆ, ਹਾਈਜੀਨਿਕ ਤਰੀਕੇ ਨਾਲ ਬਣਾਉਂਦੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਸ਼ੱਕਰ ਵੀ ਇੱਧਰ ਸ਼ੱਕਰ ਤਿਆਰ ਹੋ ਰਹੀ ਹੈ, ਇੱਧਰ ਪੈਕ ਕਰਕੇ ਰੱਖੀ ਹੋਈ ਹੈ, ਇੱਧਰ ਪੈਕ ਕਰਕੇ ਰੱਖੀ ਹੋਈ ਹੈ ਸ਼ੱਕਰ ਵੀ, ਠੀਕ ਹੈ ਜੀ। ਹਾਂ, ਸ਼ੱਕਰ ਦਾ ਵੀ ਤੁਹਾਨੂੰ ਰੇਟ ਦੱਸ ਦਿੰਦੇ ਆ। ਸ਼ੱਕਰ ਦਾ ਕਿਆ ਰੇਟ ਆ ਵੀਰ ਜੀ? ਸ਼ੱਕਰ ਸ਼ੱਕਰ ਵੀ ਜਿਹੜੀ ਹੈ ਉਹ ਵੀ ਨੱਬੇ ਰੁਪਏ ਕਿੱਲੋ ਆ ਤੇ ਗੁੜ ਵੀ ਨੱਬੇ ਰੁਪਏ ਕਿੱਲੋ ਆ, ਠੀਕ ਹੈ ਜੀ। ਹਾਂ ਜੀ, ਔਰ ਨਾਲ ਆਹ ਤੇਲ ਵੀ ਰੱਖਿਆ ਹੋਇਆ ਇਹਨਾਂ ਨੇ, ਆਪਣਾ ਸਰੋਂ ਦਾ ਤੇਲ ਇਹ ਕੱਢਦੇ ਆ, ਠੀਕ ਹੈ ਜੀ। ਆਹ ਦੇਖੋ, ਆਹ ਦੇਖ ਲਓ ਜੀ। ਤੇ ਮੈਂ ਕਿਹਾ ਵੀ ਚਲੋ ਹੁਣ ਇੱਧਰ ਲੰਘ ਰਹੇ ਸੀ, ਤੁਹਾਨੂੰ ਅਪਡੇਟ ਨਾਲ ਦੀ ਨਾਲ ਕਰ ਦਈਏ, ਹਨਾ ਜੀ। ਹਾਂ, ਤੇ ਆਹ ਤੇਲ ਦਾ ਵੀ ਰੇਟ ਤੁਹਾਨੂੰ ਪੁੱਛ ਕੇ ਦੱਸ ਦਿੰਦੇ ਆ ਨਾਲ ਦੀ ਨਾਲ। ਆਹ ਤੇਲ ਇਹ ਸਰੋਂ ਦਾ ਤੇਲ ਆ, ਇਹ ਸਰੋਂ ਦਾ ਤੇਲ ਕਿਆ ਰੇਟ ਲੀਟਰ?
हाँ जी, ये तीन सौ रुपये लीटर है।
ਤਿੰਨ ਸੌ ਰੁਪਏ।
हाँ, पीली वाली और काली वाली दो सौ रुपये लीटर।
ਓਕੇ। ਇਹਨਾਂ ਕੋਲ ਦੇਖੋ ਜੀ, ਆਹ ਸਰੋਂ ਦਾ ਤੇਲ ਵੀ ਆ ਹੈਗਾ, ਇਹ ਕਾਲੀ ਵਾਲੀ ਇਹ ਦੋ ਸੌ ਰੁਪਏ ਲੀਟਰ ਆ। ਆਹ ਜਿਹੜਾ ਪੀਲਾ ਵਾਲਾ ਸਰੋਂ ਆ, ਇਹਦਾ ਤਿੰਨ ਸੌ ਰੁਪਏ ਲੀਟਰ ਆ, ਠੀਕ ਹੈ ਜੀ। ਹਾਂਜੀ, ਐਡਰੈਸ ਮੈਂ ਤੁਹਾਨੂੰ ਦੱਸਤਾ, ਤੁਸੀਂ ਫੋਨ ਪਰ ਵੀ ਗੱਲ ਕਰ ਸਕਦੇ ਆ। ਵੀਰ ਜੀ ਦਾ ਆਹ ਐਡਰੈਸ ਆ, ਠੀਕ ਹੈ ਜੀ। ਹਾਂਜੀ, ਤੇ ਆਪਣਾ ਮਕਸਦ ਆ ਤੁਹਾਨੂੰ ਇਹ ਚੀਜ਼ ਦੀ ਜਾਣਕਾਰੀ ਦੇਣਾ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪੱਕਾ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।